ਜਿਹੜੀ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੀ ਹਾਂ, ਤੁਸੀਂ ਧਿਆਨ ਨਾਲ ਦੇਖੋ। ਜਿਹੜੀ ਇਹ ਚੀਜ਼ ਹੈ, ਇਹਨਾਂ ਦਾ ਨਾਂ ਹੈਗਾ ਸੰਘਾੜੇ। ਇਹ ਸੁੱਕੇ ਵੀ ਮਿਲ ਜਾਂਦੇ ਆ ਅਤੇ ਗਿੱਲੇ ਵੀ, ਮੌਸਮ ਦੇ ਦੌਰਾਨ ਇਹ ਗਿੱਲੇ ਮਿਲਦੇ ਆ, ਗਿੱਲੇ ਵੀ ਖਾ ਸਕਦੇ ਹਾਂ ਆਪਾਂ। ਇਹਨਾਂ ਦੇ ਖਾਣ ਦੇ ਫਾਇਦੇ ਕੀ ਹੈ ਜੀ? ਜਿਨ੍ਹਾਂ ਦੀ ਢੂਹੀ ਦਰਦ ਕਰਦੀ ਹੈ, ਲੱਤਾਂ ਦਰਦ ਕਰਦੀਆਂ, ਬਾਹਾਂ ਦਰਦ ਕਰਦੀਆਂ, ਸਰਵਾਈਕਲ ਪੇਨ ਆ, ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਚੀਜ਼ ਆ ਇਹ। ਇਹ ਪਿੰਡਾਂ 'ਚ ਅਤੇ ਸ਼ਹਿਰਾਂ 'ਚ ਤਾਂ ਲੋਕ ਆਮ ਖਾਂਦੇ ਸੀ, ਪਰ ਹੁਣ ਇਹਨਾਂ ਦਾ ਟਰੈਂਡ, ਲੋਕ ਜਿਵੇਂ ਜਿਵੇਂ ਪੜ੍ਹਦੇ ਲਿਖਦੇ ਗਏ ਆ, ਉਵੇਂ ਉਵੇਂ ਦੇਸੀ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਆ। ਪਰ ਜੇ ਤੁਸੀਂ ਇਹ ਵਰਤ ਕੇ ਦੇਖੋ ਤਾਂ ਤੁਹਾਨੂੰ ਬਹੁਤ ਹੀ ਫਾਇਦਾ ਹੋਊਗਾ। ਜਿਹਨਾਂ ਦੇ ਪੁਰਾਣੀਆਂ ਢੂਹੀਆਂ ਦਰਦ ਕਰਦੀਆਂ ਜਾਂ ਜਿਨ੍ਹਾਂ ਦੀ ਸਰਵਾਈਕਲ ਪੇਨ ਆ, ਜਿਨ੍ਹਾਂ ਦੇ ਗੋਡਿਆਂ 'ਚ ਦਰਦ ਆ, ਉਹਨਾਂ ਨੂੰ ਪੀਸੋ, ਪੀਸ ਕੇ ਇਹਨੂੰ ਬਿਲਕੁਲ ਦੁੱਧ ਦੇ ਨਾਲ ਸਵੇਰੇ ਸ਼ਾਮ ਖਾਓ। ਕੋਈ ਚੀਜ਼ ਪਾਉਣ ਦੀ ਲੋੜ ਨਹੀਂ ਵਿੱਚ, ਨਾ ਕੋਈ ਮਿੱਠਾ, ਨਾ ਕੋਈ ਨਮਕੀਨ। ਜਿਸ ਤਰ੍ਹਾਂ ਹੈਗਾ ਉੱਦਾਂ ਹੀ ਪੀਸ ਕੇ ਪਾਊਡਰ ਬਣਾ ਲਓ ਇਹਨੂੰ ਅਤੇ ਇਹ ਖਾਓ ਤੁਸੀਂ। ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਦੁੱਧ ਨਾਲ ਲਓ। ਇਹ ਰਹੀ ਗੱਲ, ਇੱਕ ਹੋਰ ਵਧੀਆ ਗੱਲ ਇਹ 'ਚ ਇਹ ਆ ਵੀ ਇਹਦੇ 'ਚ ਜਵਾਨ ਵੀ ਖਾ ਸਕਦਾ, ਬੁੱਢਾ ਵੀ, ਬੱਚਾ ਵੀ ਖਾ ਸਕਦਾ। ਤੁਸੀਂ ਪੀਸ ਕੇ ਪਾਊਡਰ ਬਣਾ ਕੇ ਵੀ ਰੱਖ ਸਕਦੇ ਆ, ਤਾਜ਼ਾ ਰੋਜ਼ ਪੀਸ ਵੀ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ। ਇਹ ਬਹੁਤ ਹੀ ਸਸਤਾ ਅਤੇ ਕਾਰਗਰ ਫਰੂਟ ਆ ਇਹ। ਇਹਨੂੰ ਆਪਾਂ ਸੰਪੂਰਨ ਫਰੂਟ ਵੀ ਮੰਨਦੇ ਹਾਂ ਅਸੀਂ। ਅਤੇ ਇਹ ਤੁਸੀਂ ਵਰਤੋ, ਵਰਤ ਕੇ ਫਿਰ ਕਮੈਂਟਾਂ ਰਾਹੀਂ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਿਆ ਇਹ। ਅਸੀਂ ਇਹ ਖੁਦ ਆਮ ਪੇਸ਼ੈਂਟਾਂ ਨੂੰ ਦਿੰਦੇ ਹਾਂ, ਜਦੋਂ ਅਸੀਂ ਡਾਕਟਰੀ ਤੌਰ 'ਤੇ ਵਰਤਦੇ ਹਾਂ ਤਾਂ ਅਸੀਂ ਆਪਦੀ ਇਹ ਮੈਡੀਸਨ ਦੇ ਵਿੱਚ।